ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਫਾਸਟ ਵੇ ਨਿਊਜ਼। ਅਸੀਂ ਪਹੁੰਚੇ ਹਾਂ ਅੱਜ ਪਿੰਡ ਮਲੂਕਾ ਵਿਖੇ। ਸਟੂਡੈਂਟਾਂ ਦਾ ਅੱਜ ਕੱਲ੍ਹ ਰੁਝਾਨ ਹੈ, ਨੌਜਵਾਨਾਂ 'ਚ ਰੁਝਾਨ ਹੈਗਾ ਕਿ ਬਾਹਰ ਜਾਣ ਦਾ, ਤੇ ਸਾਡੇ ਨਾਲ ਮੌਜੂਦ ਹੈ ਕੁਲਵੰਤ ਸਿੰਘ ਮਲੂਕਾ ਜੀ। ਮਲੂਕਾ ਪਿੰਡ ਦੇ ਵਸਨੀਕ ਹੈ, ਜੋ ਕੈਨੇਡਾ ਛੱਡ ਕੇ ਇੱਥੇ ਹਲਕਾ ਰਾਮਪੁਰਾ ਫੂਲ ਦੇ ਵਿੱਚ ਉਹ ਇੱਕ ਵਿੱਦਿਆ ਦੇ ਤੌਰ ਤੇ ਉਹਨਾਂ ਨੇ ਇੱਕ ਸਕੂਲ ਖੋਲ੍ਹਿਆ ਹੋਇਆ ਹੈ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਸਿਆਸਤ ਦੇ ਵਿੱਚ ਵੀ ਉਹਨਾਂ ਦਾ ਨਾਂ ਆ ਰਿਹਾ ਹੈਗਾ ਤੇ ਨਾਲ ਖੇਤੀਬਾੜੀ ਦਾ ਵੀ ਕੰਮ ਕਰ ਰਹੇ ਆ ਤੇ ਬਹੁਤ ਹੀ ਨਾਂ ਕੁਲਵੰਤ ਸਿੰਘ ਮਲੂਕਾ ਦਾ ਹਲਕਾ ਰਾਮਪੁਰਾ ਫੂਲ ਦੇ ਵਿੱਚ। ਅੱਜ ਅਸੀਂ ਉਹਨਾਂ ਦੇ ਘਰ ਪਹੁੰਚੇ ਹਾਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਫਾਸਟ ਵੇ ਚੈਨਲ ਤੇ ਸਵਾਗਤ ਹੈ ਤੁਹਾਡਾ।
ਮੇਰੇ ਵੱਲੋਂ ਸਾਰੇ ਸੰਸਾਰ ਦੇ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਤੇ ਫਾਸਟ ਵੇ ਦੇ ਦਰਸ਼ਕਾਂ ਨੂੰ ਹੱਥ ਜੋੜ ਕੇ, ਸਿਰ ਝੁਕਾ ਕੇ, ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ।
ਜਿਸ ਤਰ੍ਹਾਂ ਅੱਜ ਬੱਚਿਆਂ ਦੇ ਵਿੱਚ ਬਾਹਰ ਜਾਣ ਦਾ ਰੁਝਾਨ ਹੈ, ਤੁਸੀਂ ਲੇਕਿਨ ਬਹੁਤ ਟਾਈਮ ਪਹਿਲਾਂ ਕੈਨੇਡਾ ਨੂੰ ਛੱਡ ਕੇ ਇੱਥੇ ਇੱਕ ਸਿੱਖਿਆ ਦੇ ਮਤਲਬ ਕਿ ਬੱਚਿਆਂ ਨੂੰ ਦੇਣ ਲਈ ਸਕੂਲ ਖੋਲ੍ਹਿਆ ਹੋਇਆ ਹੈ, ਇਹਦੇ ਬਾਰੇ ਕੀ ਕਹੋਗੇ? ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ ਕਿ ਵੀ ਪੰਜਾਬ ਦੇ ਵਿੱਚ ਜਾ ਕੇ ਅਸੀਂ ਇਹ ਸੇਵਾ ਕਰੀਏ?
ਬੱਚੇ ਪੜ੍ਹ ਲਿਖ ਕੇ ਜਿਹੜੀ ਖੇਤੀ ਕਰਨਾ ਚਾਹੁੰਦੇ ਆ ਜਾਂ ਕੋਈ ਜੌਬਸ ਨਹੀਂ ਹੁੰਦੀਆਂ ਇੱਥੇ, ਨੌਕਰੀਆਂ ਨਹੀਂ ਮਿਲਦੀਆਂ, ਤੇ ਦੋਨੇ ਕਾਰਨਾਂ ਕਰਕੇ, ਖੇਤੀਬਾੜੀ ਕਰਕੇ ਵੀ ਤੇ ਨੌਕਰੀਆਂ ਨਾ ਮਿਲਣ ਕਰਕੇ ਬੱਚੇ ਬਾਹਰ ਜਾ ਰਹੇ ਨੇ। ਦੂਜੇ ਪਾਸੇ ਬੱਚੇ ਬਾਹਰ ਜਾ ਕੇ ਹਰ ਕੋਈ ਚੰਗੀ ਕਮਾਈ ਕਰ ਰਹੇ ਨੇ। ਮੈਂ ਤਾਂ ਮਤਲਬ ਕਿ ਧੰਨਵਾਦ ਕਰਦਾ ਬਾਹਰਲੇ ਕੰਟਰੀਆਂ ਦਾ, ਖਾਸ ਕਰਕੇ ਕੈਨੇਡਾ ਦਾ, ਵੀ ਉਹਨਾਂ ਨੇ ਆਪਣਾ ਯੂਥ ਸਾਂਭਿਆ ਤੇ ਉੱਥੇ ਉਹ ਮਤਲਬ ਕਿ ਜਾ ਕੇ ਪੜ੍ਹ ਲਿਖ ਕੇ ਆਪਣਾ ਕਾਰੋਬਾਰ ਕਰ ਰਹੇ ਨੇ। ਪਰ ਦੂਜੇ ਪਾਸੇ ਮੈਂ ਇਹ ਵੀ ਚਾਹੁੰਦਾ ਹਾਂ ਕਿ ਪੰਜਾਬ ਦੇ ਵਿੱਚ ਵੀ ਬਹੁਤ ਕੁਝ ਆ ਕਰਨ ਨੂੰ। ਇੱਥੇ ਜਿਵੇਂ ਪ੍ਰਾਈਵੇਟ ਨੌਕਰੀਆਂ ਵੀ ਮਿਲਦੀਆਂ ਨੇ ਤੇ ਨਾਲ ਦੀ ਨਾਲ ਜਿਵੇਂ ਖੇਤੀ ਵਾਲਾ ਧੰਦਾ ਹੈ, ਉਹ ਵੀ ਜੇ ਤੁਸੀਂ ਤਰੀਕੇ ਨਾਲ ਕਰੋਗੇ, ਉਹ ਵੀ ਲਾਹੇਵੰਦ ਹੈ।
ਤੁਹਾਡਾ ਕਿਵੇਂ ਮਨ ਬਣਿਆ ਮਤਲਬ ਕਿ ਕੈਨੇਡਾ ਛੱਡ ਕੇ, ਜਿਹੜਾ ਕੈਨੇਡਾ ਛੱਡ ਕੇ ਇੱਥੇ ਜਿਹੜਾ ਸਕੂਲ ਚਲਾਉਣ ਦਾ ਜੀ?
ਐਕਚੁਅਲੀ ਬਿੰਦਰ ਜੀ, ਮੇਰੇ ਨਾ ਪਰਿਵਾਰ ਦੇ ਵਿੱਚ, ਮੇਰੇ ਇਨ-ਲਾਜ਼ ਦੇ ਵਿੱਚ ਮੇਰੀ ਜਿਹੜੀ ਧਰਮ ਪਤਨੀ ਹੈ ਸਰਦਾਰਨੀ ਰਣਧੀਰ ਕੌਰ ਜੀ, ਉਹਨਾਂ ਦੇ ਕੋਈ ਬ੍ਰਦਰ ਨਹੀਂ ਹੈਗਾ ਸੀਗਾ ਤੇ ਉਹਨਾਂ ਦੇ ਮਦਰ ਦੀ ਡੈਥ ਹੋ ਗਈ ਕੈਨੇਡਾ ਦੇ ਵਿੱਚ। ਤੇ ਮੇਰੇ ਮਨ ਦੇ ਵਿੱਚ ਸੀ ਕਿ ਮੈਂ ਉਹਨਾਂ ਦੀ ਯਾਦ ਦੇ ਵਿੱਚ ਕੋਈ ਕੰਮ ਐਸਾ ਕਰਾਂ। ਫਿਰ ਮੈਂ ਸੋਚਿਆ ਚਲੋ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਇੱਕ ਸਮਾਧ ਭਾਈ ਪਿੰਡ ਵਿੱਚ, ਮਤਲਬ ਕਿ ਮੇਰੇ ਜਿਹੜਾ ਸਹੁਰਾ ਪਿੰਡ ਹੈ, ਉੱਥੇ ਮੈਂ ਇੱਕ ਸਕੂਲ ਦੀ ਸਥਾਪਨਾ ਕੀਤੀ। ਸੋ ਬੜੀ ਵਾਹਿਗੁਰੂ ਦੀ ਕਿਰਪਾ ਹੈ, ਜਦੋਂ ਸਕੂਲ ਸ਼ੁਰੂ ਕੀਤਾ 2005 ਦੇ ਵਿੱਚ, ਮੈਂ ਉਹਨਾਂ ਵੇਲਿਆਂ 'ਚ ਇੱਕ ਕਾਰਪੋਰੇਟ ਲੁੱਕ ਦਿੱਤੀ ਬਿਲਡਿੰਗ ਨੂੰ ਤੇ ਹਰ ਕੋਈ ਮੈਨੂੰ ਇਹ ਕਹਿ ਰਿਹਾ ਸੀ ਕਿ ਪਿੰਡ ਦੇ ਵਿੱਚ ਇੰਨਾ ਵੱਡਾ ਸਕੂਲ ਬਣਾ ਕੇ ਨਹੀਂ ਫਾਇਦਾ ਹੈਗਾ ਤੇ ਤੁਸੀਂ ਗਲਤ ਪੈਸੇ ਲਾਏ।
ਤੇ ਇੱਕ ਬੋਰਡ ਮਤਲਬ ਕਿ ICC ਚੁਣਿਆ। ਸੋ ਜਿੰਨੇ ਵੀ ਕੋਈ ਰਾਹਗੀਰ ਸੀਗੇ ਜਦੋਂ ਬਿਲਡਿੰਗ ਬਣ ਰਹੀ ਸੀ ਜਾਂ ਰਿਸ਼ਤੇਦਾਰ, ਦੋਸਤ, ਸਾਰੇ ਇਹ ਕਹਿੰਦੇ ਸੀ ਵੀ ਇਹ ਤੂੰ ਵੱਡਾ ਕੰਮ ਕੀਤਾ ਤੇ ਇਹ ਇੱਥੇ ਕਾਮਯਾਬ ਨਹੀਂ ਹੋਣਾ। ਪਰ ਮੈਨੂੰ ਵਿਸ਼ਵਾਸ ਸੀ ਪਰਮਾਤਮਾ ਤੇ, ਬਾਕੀ ਮੈਨੂੰ ਪਤਾ ਵੀ ਅਸੀਂ ਖਾਨਦਾਨੀ ਮਿਹਨਤੀ ਬੰਦੇ ਹਾਂ ਤੇ ਮਿਹਨਤ ਕੀਤੀ ਤੇ ਵਾਹਿਗੁਰੂ ਦੀ ਕਿਰਪਾ ਨਾਲ ਚਾਰ ਚੰਨ ਲੱਗੇ। ਹੁਣ ਇਸ ਵੇਲੇ ਮਤਲਬ ਕਿ ਸਕੂਲ ਦੇ ਵਿੱਚ 2000 ਬੱਚਾ ਪੜ੍ਹ ਰਿਹਾ ਹੈ।
ਹਲਕਾ ਰਾਮਪੁਰਾ ਫੂਲ, ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ ਏਰੀਏ ਦੇ ਬੱਚੇ ਜਿਹੜੇ ਆ ਰਹੇ ਆ, ਕਿੰਨੀ ਕੁ ਬੱਸ ਸਰਵਿਸ ਮਤਲਬ ਕਿ ਉਹਨਾਂ ਨੂੰ ਮਿਲ ਰਹੀ ਹੈ?
ਇਹ ਤਿੰਨਾਂ ਹਲਕਿਆਂ ਦੇ ਜਿਹੜੇ ਪਿੰਡ ਨੇ, ਆਲਮੋਸਟ 85 ਪਿੰਡ ਨੇ ਜਿੱਥੋਂ ਕਿ ਬੱਚੇ ਆ ਰਹੇ ਨੇ। ਹੁਣ ਦੇਖੋ, ਸਕੂਲ ਸਾਰੇ ਵਧੀਆ ਹੁੰਦੇ ਨੇ, ਪਰ ਮੈਨੂੰ ਔਰ ਬੜੀ ਮਾਣ ਦੀ ਗੱਲ ਹੈਗੀ ਹੈ ਕਿ ਜਿਹੜਾ ਮੇਰਾ ਸਟਾਫ ਹੈ ਇੰਨਾ ਮਿਹਨਤੀ ਹੈ, ਇੰਨਾ ਇਮਾਨਦਾਰੀ ਨਾਲ ਕੰਮ ਕਰਦੇ ਨੇ ਤੇ ਵੀ ਬਹੁਤ ਦੂਰੋਂ ਦੂਰੋਂ ਬੱਚੇ ਆ ਰਹੇ ਨੇ, ਮਤਲਬ ਕਿ ਹਰੇਕ ਹਲਕੇ ਦੇ ਵਿੱਚੋਂ, ਜਿਹਨੂੰ 85 ਪਿੰਡ ਬਹੁਤ ਪਿੰਡ ਹੁੰਦੇ ਨੇ। ਸੋ ਜੇ ਅਸੀਂ ਇੱਕ ਵਧੀਆ ਪਲੇਟਫਾਰਮ ਦਿੱਤਾ ਤੇ ਮਤਲਬ ਕਿ ਬੱਚੇ ਉੱਥੇ ਵਿੱਦਿਆ ਲੈ ਰਹੇ ਨੇ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਹਾਂ ਵੀ ਜਦੋਂ 2005-6 ਦੇ ਵਿੱਚ ਨਾ ਪ੍ਰਾਈਵੇਟ ਸਕੂਲਸ ਦੇ ਵਿੱਚ ਖੇਡਾਂ ਨਹੀਂ ਹੁੰਦੀਆਂ ਸੀ, ਸਪੋਰਟਸ ਬਿਲਕੁਲ ਨਹੀਂ ਹੁੰਦੀ ਸੀ, ਤੇ ਮੈਂ ਮਤਲਬ ਕਿ ਮੇਰੇ ਸਲਾਹਕਾਰ ਸੀਗੇ ਆਪਣਾ ਡਾਕਟਰ ਹਰੀਸ਼ ਢਿੱਲੋਂ, ਆਪਣੇ ਪ੍ਰਿੰਸੀਪਲ YPS Mohali ਦੇ, ਤੇ ਉਹਨਾਂ ਨੇ ਮੈਨੂੰ ਗਾਈਡ ਕੀਤਾ ਕਿ ਤੁਸੀਂ ਸਪੋਰਟਸ ਨੂੰ ਵੀ ਮਤਲਬ ਕਿ ਵੱਧ ਤੋਂ ਵੱਧ ਕਰਵਾਓ ਬੱਚਿਆਂ 'ਚ। ਤੇ ਮੈਂ ਪਹਿਲੇ ਦਿਨ ਤੋਂ ਹੀ 5-6 ਸਪੋਰਟਸ ਦੇ ਬਹੁਤ ਵਧੀਆ ਟੀਚਰ ਨਿਯੁਕਤ ਕੀਤੇ ਤੇ ਉਹਨਾਂ ਦਾ ਰਿਜ਼ਲਟ ਵੀ ਬੜਾ ਵਧੀਆ ਮਿਲਿਆ। ਹੁਣ ਕਈ ਬੱਚੇ ਸਾਡੇ ਕ੍ਰਿਕਟ ਲੈਵਲ ਤੇ ਬੜਾ ਅੱਗੇ ਵਧੇ। ਇੱਕ ਹੁਣ ਸਾਡਾ 12 ਗ੍ਰੇਡ ਦਾ ਬੱਚਾ ਰਾਜਸਥਾਨ ਰਾਇਲ ਦੇ ਵਿੱਚ IPL ਦੇ ਵਿੱਚ ਸਿਲੈਕਟ ਹੋਇਆ, 12 ਗ੍ਰੇਡ ਦਾ ਬੱਚਾ। ਸੋ ਇਸ ਤਰ੍ਹਾਂ ਹੋਰ ਬੱਚੇ ਬਹੁਤ ਨੇ ਜਿਹੜੇ ਕਿ ਖੇਡਾਂ ਦੇ ਵਿੱਚ ਕਾਫੀ ਨਾਮ ਖੱਟ ਚੁੱਕੇ ਨੇ।
ਜੀ, ਇਸ ਦੇ ਨਾਲ ਨਾਲ ਅਸੀਂ ਸੁਣਿਆ ਕਿ ਮਤਲਬ ਤੁਸੀਂ ਚੰਗੇ ਫਾਰਮਰ ਵੀ ਹੋ ਤੇ ਖੇਤੀ ਵੀ ਨਾਲ ਨਾਲ ਕਰ ਰਹੇ ਹੋ।
ਹਾਂਜੀ, ਦੇਖੋ, ਉਹਦਾ ਆਪਾਂ ਮਤਲਬ ਕਿ ਜੱਟ ਜ਼ਿਮੀਂਦਾਰ ਹੈਗੇ ਆ, ਮਤਲਬ ਕਿ ਖੇਤੀ ਤਾਂ ਮੈਂ ਪਹਿਲਾਂ ਹੀ ਦੱਸਿਆ ਇਹ ਖੇਤੀ ਇੱਕ ਬਹੁਤ ਵਧੀਆ ਧੰਦਾ ਹੈ, ਪਰ ਖੇਤੀ ਇੰਨਾ ਸੌਖਾ ਕੰਮ ਨਹੀਂ। ਖੇਤੀ ਵੀ ਹੁਣ ਪੈਸੇ ਨਾਲ ਹੀ ਹੁੰਦੀ ਹੈ। ਜੋ ਮਸ਼ੀਨਰੀ ਹੈ ਬੜੀ ਕੋਸਟਲੀ ਹੈ, ਰੇਹਾਂ ਸਪਰੇਹਾਂ ਮਹਿੰਗੀਆਂ ਨੇ। ਜੇ ਤੁਸੀਂ ਤਰੀਕੇ ਨਾਲ ਕਰਦੇ ਹੋ ਫਿਰ ਵੀ ਮਤਲਬ ਕਿ ਖੇਤੀ ਇੱਕ ਬੜਾ ਲਾਹੇਵੰਦ ਧੰਦਾ ਹੈ, ਕਿਉਂਕਿ ਇਨਸਾਨ ਨੂੰ ਕੰਮ ਕਰਦੇ ਰਹਿਣਾ ਚਾਹੀਦਾ ਹੈ। ਬਾਕੀ ਜਦੋਂ ਕੋਵਿਡ ਆਇਆ ਉਦੋਂ ਸਕੂਲਾਂ ਦਾ ਬਹੁਤ ਨੁਕਸਾਨ ਹੋਇਆ। ਫਿਰ ਮੈਂ ਸੋਚਿਆ ਕਿ ਇੱਕ ਅੱਧਾ ਕੰਮ ਹੋਰ ਕਰ ਲਈਏ। ਜਦੋਂ ਮਤਲਬ ਕਿ ਪੁੱਤ ਵੱਡਾ ਹੋ ਜਾਵੇ, ਬੱਚੇ ਵੱਡੇ ਹੋ ਜਾਣ, ਤੁਹਾਡਾ ਸਾਥ ਦੇਣ ਲੱਗ ਪੈਣ, ਫਿਰ ਬੰਦੇ ਦਾ ਆਟੋਮੈਟਿਕਲੀ ਹੋਰ ਕੰਮ ਕਰਨ ਨੂੰ ਜੀ ਕਰਦਾ। ਫਿਰ ਮੈਂ ਇਹ ਧੰਦਾ ਚੁਣਿਆ ਤੇ ਹੁਣ ਇਸ ਤੋਂ ਬਾਅਦ ਮੇਰਾ ਪਲਾਨ ਹੈਗਾ ਕਿ ਜਿਵੇਂ ਕਿਸਾਨਾਂ ਦੀ ਮੂੰਗੀ ਰੁਲਦੀ ਹੈ, ਲੋਕ ਮੂੰਗੀ ਬੀਜਦੇ ਨੇ, ਤੇ ਮੇਰਾ ਇਰਾਦਾ ਵੀ ਮੈਂ ਉਹਦਾ ਪ੍ਰੋਸੈਸਿੰਗ ਪਲਾਂਟ ਲਾ ਕੇ ਤੇ ਵੀ ਨਾਲ ਜਿਹੜੀ ਇਹ ਖਾਣ ਪੀਣ ਵਾਲੀਆਂ ਚੀਜ਼ਾਂ ਉਹ ਵੀ ਮੈਂ ਮਤਲਬ ਕਿ ਆਪਣੇ ਬ੍ਰਾਂਡ ਬਣਾਇਆ ਹੈਗਾ ਇੱਕ ਕਿਰਤ ਬਾਈ ਕਰਕੇ, ਉਹਦੇ 'ਚ ਮੇਰਾ ਵੇਚਣ ਦਾ ਮਤਲਬ ਕਿ ਇਰਾਦਾ ਹੈਗਾ।
ਲੋਕ ਸਭਾ ਚੋਣਾਂ ਆ ਰਹੀਆਂ, ਇਹਦੇ ਵਿੱਚ ਤੁਹਾਡਾ ਕੀ ਮੇਨ ਜਿਹੜਾ ਰੋਲ ਹੋਵੇਗਾ?
ਲੋਕ ਸਭਾ ਚੋਣਾਂ ਆ ਰਹੀਆਂ ਜ਼ਰੂਰ, ਪਰ ਜੋ ਮਤਲਬ ਕਿ ਪਾਰਟੀ ਹੁਕਮ ਲਾਊਗੀ, ਜਿਵੇਂ ਸੀਨੀਅਰ ਲੀਡਰਸ਼ਿਪ ਦੇ ਮੈਂ ਸੰਪਰਕ ਦੇ ਵਿੱਚ ਹਾਂ, ਜਿਵੇਂ ਉਹਨਾਂ ਦਾ ਹੁਕਮ ਹੋਊਗਾ ਆਪਾਂ ਉਵੇਂ ਹੀ ਕਰਾਂਗੇ।
ਤੇ ਕਾਂਗਰਸ ਪਾਰਟੀ ਨੇ ਹਜੇ ਤੱਕ ਜਿਹੜਾ ਮਤਲਬ ਕਿ ਉਮੀਦਵਾਰ ਤਾਂ ਨਹੀਂ ਐਲਾਨਿਆ ਗਿਆ, ਭਾਜਪਾ ਵੱਲੋਂ ਤਾਂ ਐਲਾਨ ਦਿੱਤਾ ਗਿਆ ਗਾ, ਤੇ ਇਹਦੇ ਬਾਰੇ ਕਹੋਗੇ?
ਦੇਖੋ, ਕਾਂਗਰਸ ਪਾਰਟੀ ਬੜਾ ਸੋਚ ਸਮਝ ਕੇ ਜਿਹੜੇ ਆਪਣੇ ਉਮੀਦਵਾਰ ਐਲਾਨਦੀ ਹੈ। ਮੈਨੂੰ ਉਮੀਦ ਹੈ ਕਿ ਮਿਡ ਅਪ੍ਰੈਲ ਤੱਕ ਸਾਰੀ ਉਮੀਦਵਾਰਾਂ ਦੀ ਸੂਚੀ ਆ ਜਾਏਗੀ। ਉਸ ਤੋਂ ਬਾਅਦ ਉਹਦੇ ਮੁਤਾਬਕ ਹੀ ਪਲਾਨ ਕੀਤਾ ਜਾਊਗਾ।
ਜੀ, ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕਾਂਗਰਸ ਪਾਰਟੀ ਤੁਹਾਨੂੰ ਹਲਕਾ ਰਾਮਪੁਰਾ ਫੂਲ ਤੋਂ ਟਿਕਟ ਦਿੰਦੀ ਹੈ ਤੇ ਲੋਕਾਂ ਨਾਲ ਤੁਸੀਂ ਕਿਸ ਤਰ੍ਹਾਂ ਦਾ ਮਤਲਬ ਕਿ ਜਿਹੜੇ ਵਾਅਦੇ ਕਰੋਗੇ, ਕੀ ਉਹਨਾਂ ਤੇ ਖਰਾ ਉਤਰੋਗੇ? ਕੀ ਇਹ ਮਤਲਬ ਕਿ ਤੁਹਾਡਾ ਜਿਹੜਾ ਕਿਵੇਂ ਵਿਸ਼ਵਾਸ ਕਰਨਗੇ ਲੋਕ, ਜਿਸ ਤਰ੍ਹਾਂ ਅੱਜ ਕੱਲ੍ਹ ਲੀਡਰਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ ਹੈ?
ਦੇਖੋ, ਜਿੱਥੋਂ ਤੱਕ ਪਾਰਟੀ ਟਿਕਟ ਦੇ ਕੇ ਨਵਾਜਦੀ ਹੈ, ਉਹ ਵਾਹਿਗੁਰੂ ਦੇ ਹੱਥ ਵੱਸ ਹੈ ਜਿੱਤਣਾ ਜਾਂ ਹਾਰਨਾ। ਪਰ ਜੇ ਮਤਲਬ ਕਿ ਵਾਹਿਗੁਰੂ ਨੇ ਮੈਨੂੰ ਮਤਲਬ ਕਿ ਕੁਝ ਅੱਗੇ ਦਿੱਤਾ ਤੇ ਪਰ ਮੈਂ ਇੱਕ ਯਕੀਨ ਦਿਵਾਉਣਾ ਜ਼ਰੂਰ ਵੀ ਮੈਂ ਹੈਲਥ ਦੇ ਉੱਪਰ ਕੰਮ ਕਰੂੰਗਾ। ਹੈਲਥ ਇਨ ਸੈਂਸ ਵੀ ਜਿਹੜੇ ਆਪਣੇ ਸਰਕਾਰੀ ਹਸਪੀਟਲ ਨੇ, ਦੋ ਮੇਨ ਹਸਪੀਟਲ ਹੁੰਦੇ ਆ, ਇੱਕ ਰਾਮਪੁਰਾ ਫੂਲ ਤੇ ਇੱਕ ਭਗਤਾ ਭਾਈ, ਉਹਦੇ ਵਿੱਚ ਮੈਂ ਆਪਣੇ ਆਪ ਦਾ ਖਰਚਾ ਕਰਕੇ ਜਿਹੜੀ ਲੋੜੀਂਦੀ ਮਸ਼ੀਨਰੀ ਹੈ ਉਹ ਮੈਂ ਜ਼ਰੂਰ ਦੇਵਾਂਗਾ। ਮੇਰਾ ਪਹਿਲਾ ਕਦਮ ਇਹ ਹੋਊਗਾ ਵੀ ਵਾਹਿਗੁਰੂ ਅੱਗੇ ਅਰਦਾਸ ਹੈ ਵੀ ਹਰੇਕ ਇਨਸਾਨ ਵਧੀਆ ਤੰਦਰੁਸਤ ਰਹੇ, ਪਰ ਜੇ ਉਹ ਬਿਮਾਰ ਹੁੰਦਾ ਹੈ ਤਾਂ ਇਲਾਜ ਪੱਖੋਂ ਬੰਦੇ ਦੀ ਜਾਨ ਨਾ ਜਾਵੇ। ਸੋ ਮੇਰਾ ਮਤਲਬ ਕਿ ਇਹ ਮੇਨ ਮਤਲਬ ਕਿ ਲਕਸ਼ ਹੈਗਾ ਕਿ ਮੈਂ ਹੈਲਥ ਉੱਪਰ ਕੰਮ ਕਰੂੰਗਾ, ਕਿਉਂਕਿ ਜਨਮ ਇੱਕ ਵਾਰੀ ਮਿਲਦਾ ਇਨਸਾਨ ਨੂੰ, ਵਾਰੀ-ਵਾਰੀ ਨਹੀਂ ਮਿਲਦਾ। ਲੋੜਵੰਦ ਜਿਹੜੇ ਇਨਸਾਨ ਹੁੰਦੇ ਨੇ ਉਹ ਇਲਾਜ ਪੱਖੋਂ ਮਰ ਜਾਂਦੇ ਨੇ। ਪਰ ਮੇਰੀ ਮਤਲਬ ਕਿ ਜ਼ਿਆਦਾ ਕੋਸ਼ਿਸ਼ ਇਹ ਹੋਏਗੀ ਕਿ ਮੈਂ ਜਿਵੇਂ let's say we dialysis machine ਹੁੰਦੀ ਹੈ, ਮੇਰੇ ਖਿਆਲ ਹੈ ਉਹ ਮੈਂ ਦਾਨ ਕਰੂੰਗਾ। ਜੇ ਸਰਕਾਰ ਡਾਕਟਰ ਦੇਊਗੀ ਹਸਪੀਟਲ ਨੂੰ, ਵੈਲ ਐਂਡ ਗੁੱਡ ਹੈ, ਤੇ ਨਹੀਂ ਮੈਂ ਆਪਦੇ ਖਰਚੇ ਤੇ ਡਾਕਟਰ ਵੀ ਰੱਖ ਸਕਦਾ। ਇੰਨਾ ਮੈਨੂੰ ਪ੍ਰਮਾਤਮਾ ਨੇ ਦਿੱਤਾ ਹੋਇਆ ਬਹੁਤ ਕੁਝ।
ਠੀਕ ਹੈ ਜੀ, ਧੰਨਵਾਦ ਜੀ। ਇਹ ਸਨ ਸਰਦਾਰ ਕੁਲਵੰਤ ਸਿੰਘ ਜੀ ਮਲੂਕਾ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਲੇਕਿਨ ਇਹਨਾਂ ਨੇ ਸਫ਼ਰ ਦੇਖੋ ਤੁਸੀਂ ਇਹਨਾਂ ਦਾ ਕਿਸ ਤਰ੍ਹਾਂ ਦਾ ਸੀਗਾ। ਕੈਨੇਡਾ ਤੋਂ ਚੱਲ ਕੇ ਇਹਨਾਂ ਨੇ ਆ ਕੇ ਪੰਜਾਬ ਦੇ ਵਿੱਚ ਇੱਕ ਬਹੁਤ ਵਧੀਆ ਸਕੂਲ ਚਲਾਇਆ, ਸਕੂਲ ਬਹੁਤ ਵਧੀਆ ਚੱਲਿਆ। ਉਸ ਤੋਂ ਬਾਅਦ ਦੇ ਵਿੱਚ ਨਾਲ ਨਾਲ ਖੇਤੀ ਦਾ ਧੰਦਾ ਵੀ ਜਿਹੜਾ ਉਹ ਕੀਤਾ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਇਹਨਾਂ ਦਾ ਨਾਮ ਹੈ ਲੀਡਰਾਂ ਦੇ ਵਿੱਚ ਵੀ, ਵੱਡੇ ਲੀਡਰਾਂ ਦੇ ਵਿੱਚ ਕਾਂਗਰਸ ਦੇ ਵਿੱਚ ਆ ਰਿਹਾ ਹੈਗਾ। ਤੇ ਇਹ ਲੋਕ ਆ ਜਿਹੜੇ ਜਾਂ ਇਹਨਾਂ ਵੱਲੋਂ ਵੀ, ਜਿਹੜਾ ਲੀਡਰਾਂ ਵੱਲੋਂ ਵੀ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹਲਕਾ ਰਾਮਪੁਰਾ ਫੂਲ ਤੋਂ ਕਾਂਗਰਸ ਪਾਰਟੀ ਵੱਲੋਂ ਟਿਕਟ ਦਿੱਤੇ ਜਾਣ ਦੀ ਉਮੀਦ ਕੀਤੀ ਜਾ ਰਹੀ ਹੈ। ਭਗਤਾ ਭਾਈ ਤੋਂ ਫਾਸਟ ਵੇ ਨਿਊਜ਼, ਬਿੰਦਰ ਜਲਾਲ।